ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਵੱਡੀਆਂ ਕਾਰਵਾਈਆਂ ਕਰ ਰਹੀ ਹੈ, ਤਾਂ ਹੁਣ ਅੰਮ੍ਰਿਤਸਰ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ 5 ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਹੜੀ ਕਿ ਪਾਕਿਸਤਾਨ ਤੋਂ ਮੰਗਵਾਈ ਗਈ ਸੀ। ਮੇਰੇ ਨਾਲ ਕਮਿਸ਼ਨਰ ਪੁਲਿਸ ਰਣਜੀਤ ਸਿੰਘ ਢਿੱਲੋਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਪੂਰਾ ਮਾਮਲਾ ਸਰ ਕੀ ਹੈ?
ਅੱਜ ਸਾਡੇ ਅਭਿਮਨਿਊ ਰਾਣਾ ਜੀ, ਐਸਪੀ ਸਿਟੀ 2, ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਕੱਲ੍ਹ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਕ ਲਖਵਿੰਦਰ ਸਿੰਘ ਖੇਮਕਰਨ ਵਾਸੀ ਵਿਅਕਤੀ ਹੈ, ਉਹ ਪਾਕਿਸਤਾਨ ਦੇ ਕਿਸੇ ਸਮਗਲਰ ਦੇ ਨਾਲ ਇਨ ਟੱਚ ਹੈ। ਉਹ ਉਹਦੇ ਨਾਲ ਰਲ ਕੇ ਹੀਰੋਇਨ ਹੈ ਜਿਹੜੀ ਉਹਨੇ ਅੰਮ੍ਰਿਤਸਰ ਵਿੱਚ ਸਪਲਾਈ ਕਰਨੀ ਆ। ਉਹ ਸੂਚਨਾ ਦੇ ਆਧਾਰ ਤੇ ਇਸਲਾਮਾਬਾਦ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ। ਉਸ ਪਰਚੇ ਦੀ ਇਨਵੈਸਟੀਗੇਸ਼ਨ ਦੇ ਤਹਿਤ ਸਾਡੀ ਪੁਲਿਸ ਪਾਰਟੀ ਨੇ ਅੱਗੇ ਜਾ ਕੇ ਟਰੈਪ ਲਾਇਆ ਸੀ, ਜਿੱਥੇ ਮਿਲੀ ਸੂਚਨਾ ਦੇ ਆਧਾਰ ਤੇ ਲਖਵਿੰਦਰ ਸਿੰਘ ਵਾਸੀ ਖੇਮਕਰਨ ਨੂੰ ਕਾਬੂ ਕੀਤਾ ਗਿਆ। ਉਹ ਤੋਂ 5 ਕਿਲੋ ਹੀਰੋਇਨ ਬਰਾਮਦ ਹੋਈ ਹੈ, ਇੱਕ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ, ਜਿਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਫਾਰਵਰਡ ਬੈਕਵਰਡ ਲਿੰਕੇਜ ਹੋਣਗੇ, ਉਹਨਾਂ ਨੂੰ ਅਸੀਂ ਤਹਿ ਤੱਕ ਲੈ ਕੇ
ਪਹਿਲੀ ਕਨਸਾਈਨਮੈਂਟ ਜਾਂ ਪਹਿਲਾਂ ਵੀ ਕਨਸਾਈਨਮੈਂਟ ਮੰਗਵਾ ਚੁੱਕੇ?
ਇਹਦੀ ਇੰਟਰੋਗੇਸ਼ਨ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਰਿਮਾਂਡ ਲੈ ਕੇ ਅਸੀਂ ਕਰਾਂਗੇ। ਐਜ਼ ਆਫ now ਸਾਨੂੰ ਇਹਦੀ ਕੋਈ ਪਹਿਲਾਂ ਇਹਦੀ ਕਾਰਵਾਈ ਕਰਨ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਜੋ ਹੋਵੇਗੀ ਉਹ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗੀ।
ਤੇ ਹੈਰੋਇਨ ਡਰੋਨ ਦੇ ਜ਼ਰੀਏ ਆਈ ਸੀ?
ਹਾਂਜੀ, ਹੈਰੋਇਨ ਜਿਹੜੀ ਡਰੋਨ ਦੇ ਜ਼ਰੀਏ ਆਈ ਸੀ। ਅਲੀ ਨਾਮੀ ਵਿਅਕਤੀ ਆ ਪਾਕਿਸਤਾਨ ਦਾ, ਉਹਦੇ ਨਾਲ ਟੱਚ ਆ, ਉਹਦੇ ਨਾਲ ਇਹ ਬਾਰਡਰ ਦੇ ਉੱਤੇ ਦੇ ਲਾਗੇ ਰਹਿੰਦਾ ਗਾ। ਉੱਥੋਂ ਇਹਨੇ ਜਿਹੜਾ ਇਹ ਬਾਹਰੋਂ ਮੰਗਾ ਕੇ ਇਹਨੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨੀ ਸੀ।
ਤਾਂ ਜਿਹੜੇ ਅੰਮ੍ਰਿਤਸਰ 'ਚ ਸਪਲਾਈ ਕਰਨੀ ਸੀ, ਤਾਂ ਉੱਥੇ ਉਹਨਾਂ ਨੂੰ ਵੀ ਖੰਗਾਲਿਆ ਜਾਵੇਗਾ ਵੀ ਕਿਹਨੂੰ ਕਿਹਨੂੰ ਦੇਣੀ ਸੀ ਹੈਰੋਇਨ?
ਹਾਂਜੀ, ਸ਼ੋਰ। ਅਸੀਂ ਇਨਵੈਸਟੀਗੇਸ਼ਨ ਤੋਂ ਇਹ ਤੋਂ ਪੁੱਛਗਿੱਛ ਕਰਕੇ ਇਹਨੇ ਅਗਾਂਹ ਕਿੱਥੇ ਸਪਲਾਈ ਕਰਨੀ ਸੀ, ਕਿਹਨੇ ਰਿਸੀਵ ਕਰਨੀ ਸੀ, ਪਲੱਸ ਇਹਦੇ ਫਾਈਨੈਂਸ਼ੀਅਲ ਕਿਵੇਂ ਜਿਹੜੇ ਆ ਉਹਦੇ ਪੈਸੇ ਆ ਜਿਹੜੇ ਉਹ ਟ੍ਰਾਂਸਫਰ ਕਰਨੇ ਸੀ। ਅੱਜ ਕੱਲ੍ਹ ਮੋਬਾਈਲ ਆ, ਟੈਕਨੋਲੋਜੀ ਆ, ਸਾਰੇ ਬੰਦੇ ਸਾਰਿਆਂ ਨਾਲ ਇਨ ਟੱਚ ਨੇ। ਫੋਨ ਤਾਂ ਅਨਪੜ੍ਹ ਵੀ ਯੂਜ਼ ਕਰ ਲੈਂਦੇ ਨੇ। ਇਹ ਇੱਕ ਫੋਨ ਦੇ ਨਾਲ ਇਨ ਟੱਚ ਹੋ ਕੇ ਇੱਕ ਕੰਮ ਕਰਨ ਦੀ ਗੱਲ ਹੈਗੀ ਆ ਤੇ ਉਹਦੇ ਨਾਲ
ਪਾਕਿਸਤਾਨ ਦੇ ਸਮਗਲਰਾਂ ਨਾਲ ਅਟੈਚਮੈਂਟ ਹੋਣੀ, ਮੋਬਾਈਲ ਤੇ ਲਿੰਕ ਕਰਨਾ।
ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਪਾਕਿਸਤਾਨ ਵਾਲੇ ਖੁਦ ਇੰਟਰੂਡ ਕਰਦੇ ਰਹਿੰਦੇ ਨੇ, ਟਰਾਈ ਕਰਦੇ ਰਹਿੰਦੇ ਨੇ ਕਿਸੇ ਨਾ ਕਿਸੇ ਬੰਦੇ ਦੀ ਹੈਲਪ ਲੈਣੀ ਆ। ਉਹਨਾਂ ਨੇ ਆਪਣਾ ਧੰਦਾ ਚਲਾਉਣਾ, ਉਹਨਾਂ ਨੇ ਸਾਡੇ ਪੰਜਾਬ ਨੂੰ, ਦੇਸ਼ ਨੂੰ ਕਮਜ਼ੋਰ ਕਰਨ ਦੀ ਜਿਹੜੀ ਨੀਤੀ ਅਪਣਾਈ ਹੋਈ ਆ ਵੀ ਹੋਰ ਕਿਸੇ ਹਿਸਾਬ ਦੇ ਵਿੱਚ ਇਹ ਜਿਹੜਾ ਸਾਥੋਂ ਇੰਡੀਆ ਹਿਸਾਬ 'ਚ ਨਹੀਂ ਆਉਂਦਾ, ਉਹ ਨਸ਼ਿਆਂ ਦਾ ਜਾਲ ਇੱਥੇ ਵਿਛਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਟੱਚ ਕਰ ਲੈਂਦੇ ਨੇ, ਕੁਛ ਇਹ ਬੰਦੇ ਟੱਚ ਹੋ ਜਾਂਦੇ ਨੇ ਤੇ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਨੌਜਵਾਨਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ ਸਰ, ਨੌਜਵਾਨ?
ਅਪੀਲ ਇਹ ਹੈ ਵੀ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਵਾਨੀ ਆਪਦੇ ਆਪ 'ਚ ਹੀ ਇੱਕ ਨਸ਼ਾ ਹੈ। ਉਸ ਦੇ ਤਹਿਤ ਆਪਣੀ ਜਿਹੜੀ ਹੈ ਫਿਜ਼ੀਕਲ, ਸਰੀਰਕ ਵਰਜਿਸ਼ ਕਰਕੇ ਆਪਣੀ ਐਨਰਜੀ ਨੂੰ ਪੋਜ਼ੀਟਿਵ ਪਾਸੇ ਲਾ ਕੇ ਚੰਗੇ ਕੰਮ ਕਰਨੇ ਚਾਹੀਦੇ ਨੇ। ਨਸ਼ਾ ਜਿਹੜਾ ਕਿਸੇ ਗੱਲ ਦਾ ਕੋਈ ਜਵਾਬ ਨਹੀਂ, ਨਸ਼ਾ ਇੱਕ ਤਰ੍ਹਾਂ ਦਾ ਮੌਤ ਨੂੰ ਸੱਦਾ ਹੀ ਹੈ।
ਇਹ ਨੇ ਕਮਿਸ਼ਨਰ ਆਫ ਪੁਲਿਸ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਦੱਸਿਆ ਵੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਔਰ ਲੱਖਾ ਨਾਮਕ ਜਿਹੜਾ ਕਿ ਤਸਕਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਔਰ 5 ਕਿਲੋ ਹੈਰੋਇਨ ਜਿਹੜੀ ਕਿ ਉਹਨੇ ਪਾਕਿਸਤਾਨ ਤੋਂ ਡਰੋਨ ਜ਼ਰੀਏ ਪਾਈ ਸੀਗੀ ਔਰ ਇਸ ਦੇ ਪਾਕਿਸਤਾਨੀ ਤਸਕਰਾਂ ਨਾਲ ਸੰਬੰਧ ਨੇ, ਉਸ ਨੂੰ ਗ੍ਰਿਫਤਾਰ ਕੀਤਾ ਔਰ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਦੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।